ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ ਫਲਾਹਾਰੀ ਆਲੂ ਟਿੱਕੀ ਚਾਟ। ਇਹ ਚਾਟ ਤੁਸੀਂ ਵਰਤ ਵਿੱਚ ਖਾ ਸਕਦੇ ਹੋ। ਇਹ ਚਾਟ ਨੂੰ ਬਣਾਉਣ ਦੇ ਲਈ ਬਹੁਤ ਜ਼ਿਆਦਾ ਜਿਹੜਾ ਟਾਈਮ ਨਹੀਂ ਲੱਗਦਾ, ਸੌਖੇ ਤਰੀਕੇ ਦੇ ਨਾਲ ਘਰ ਵਿੱਚ ਬਣਾ ਕੇ ਤਿਆਰ ਹੋ ਜਾਂਦੀ ਆ। ਬਹੁਤ ਹੀ ਟੇਸਟੀ, ਬਹੁਤ ਹੀ ਕ੍ਰਿਸਪੀ ਇਹ ਚਾਟ ਜਿਹੜੀ ਆਪਾਂ ਨੇ ਬਣਾ ਕੇ ਤਿਆਰ ਕੀਤੀ ਹੈ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰੋ ਜੀ। ਚਲੋ ਜੀ, ਟਿੱਕੀ ਚਾਟ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di Rasoi ਦੇ ਵਿੱਚ। ਅੱਜ ਆਪਾਂ ਵਰਤ ਵਾਲੀ ਸਪੈਸ਼ਲ ਚਾਟ ਜਿਹੜੀ ਹੈ ਬਣਾ ਕੇ ਤਿਆਰ ਕਰਾਂਗੇ। ਇਹ ਚਾਟ ਬਣਾਉਣ ਦੇ ਲਈ ਮੈਂ 5 ਆਲੂ ਲਏ ਨੇ। ਇਹਨਾਂ ਆਲੂਆਂ ਨੂੰ ਮੈਂ ਪਹਿਲਾਂ ਹੀ ਉਬਾਲ ਕੇ ਰੱਖ ਲਿਆ ਸੀ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਜੀਰਾ, 2-3 ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਵਾਂਗੇ। ਇਹਦੇ ਵਿੱਚ ਹੋਰ ਆਪਾਂ ਲਾਲ ਮਿਰਚ ਵਗੈਰਾ ਕੁਝ ਵੀ ਐਡ ਨਹੀਂ ਕਰਾਂਗੇ, ਕਿਉਂਕਿ ਆਪਾਂ ਵਰਤ ਲਈ ਬਣਾ ਰਹੇ ਹਾਂ। ਵੈਸੇ ਤਾਂ ਜਿਹੜੀ ਇਹ ਰੈਸਪੀ ਹੈ ਮੈਂ ਤੁਹਾਡੇ ਨਾਲ ਵਰਤ ਤੋਂ ਪਹਿਲਾਂ ਸ਼ੇਅਰ ਕਰ ਰਹੀ ਹਾਂ, ਪਰ ਫਿਰ ਵੀ ਅਗਰ ਤੁਸੀਂ ਵਰਤ ਵਿੱਚ ਦੇਖ ਕੇ ਇਸ ਚੀਜ਼ ਨੂੰ ਬਣਾਉਂਦੇ ਹੋ ਤਾਂ ਮੈਂ ਤੁਹਾਨੂੰ ਇੱਕੋ ਸਲਾਹ ਦੇਵਾਂਗੀ ਕਿ ਤੁਸੀਂ ਜਿਹੜੀ ਲਾਲ ਮਿਰਚ ਵਗੈਰਾ ਏ ਉਹ ਨਾ ਯੂਜ਼ ਕਰਿਓ, ਹਰੀ ਮਿਰਚ ਹੀ ਪਾਇਓ। ਥੋੜਾ ਜਿਹਾ ਮੈਂ ਭੁੰਨਿਆ ਹੋਇਆ ਜੀਰਾ ਪਾ ਦਾਂਗੀ। ਇਹ ਵੀ ਮੈਂ ਘਰੇ ਹੀ ਭੁੰਨ ਕੇ ਪੀਸਿਆ ਹੈ ਜੀ। ਥੋੜਾ ਜਿਹਾ ਆਪਾਂ ਹਰਾ ਧਨੀਆ ਪਾ ਦਾਂਗੇ ਜੀ, ਬਰੀਕ ਕੱਟਿਆ ਹੋਇਆ। ਸਵਾਦ ਅਨੁਸਾਰ ਪਾਵਾਂਗੇ ਜੀ ਇਹਦੇ ਵਿੱਚ ਸੇਂਧਾ ਨਮਕ। ਵਰਤ ਵਿੱਚ ਆਪਾਂ ਨੂੰ ਸੇਂਧਾ ਨਮਕ ਹੀ ਵਰਤਣਾ ਚਾਹੀਦਾ ਹੈ ਜੀ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਐਨ ਬਿਲਕੁਲ ਮੁਲਾਇਮ ਜਿਹੜੇ ਆ ਮੈਸ਼ ਕਰ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੁੱਟੂ ਦਾ ਆਟਾ ਪਾਵਾਂਗੇ ਜੀ। ਇਹ ਸਪੈਸ਼ਲ ਫਲਾਹਾਰੀ ਆਲੂ ਟਿੱਕੀ ਚਾਟ ਬਣੂਗੀ ਜੀ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਵੈਸੇ ਤਾਂ ਤੁਸੀਂ ਸੋਚੋਗੇ ਕਿ ਜੇ ਟਿੱਕੀਆਂ ਚਾਟਾਂ ਹੀ ਖਾਣੀਆਂ ਨੇ ਤਾਂ ਫਿਰ ਵਰਤ ਕਿਹੜੀ ਗੱਲ ਦਾ, ਤੇ ਕਈ ਵਾਰੀ ਕੀ ਹੁੰਦਾ ਹੈ ਆਪਣਾ ਕੁਝ ਹਟ ਕੇ ਖਾਣ ਦਾ ਦਿਲ ਕਰਦਾ ਹੈ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਰੈਸਪੀ ਜਿਹੜੀ ਹੈ ਸ਼ੇਅਰ ਕਰਨ ਜਾ ਰਹੀ ਹਾਂ। ਸਾਡੇ ਪਿੰਡ ਮੰਦਰ ਵਿੱਚ ਜਦੋਂ ਵੀ ਚਾਟ ਵਗੈਰਾ ਵਰਤਾਂ ਵਾਲਿਆਂ ਲਈ ਕੁਛ ਬਣਦਾ ਸੀ, ਜਾਂ ਸੌਂਕੇ ਦੇ ਚੌਲਾਂ ਦੀ ਖੀਰ ਬਣਦੀ ਸੀ, ਜਾਂ ਉਹਨਾਂ ਲਈ ਆਲੂ ਟਿੱਕੀ ਚਾਟ ਬਣਦੀ ਸੀ। ਜਿਹੜੀ ਆਹ ਆਲੂ ਟਿੱਕੀ ਚਾਟ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਸੇਮ ਸਾਡੇ ਪਿੰਡ ਮੰਦਰ ਵਿੱਚ ਬਣਾਈ ਜਾਂਦੀ ਸੀ ਵਰਤਾਂ ਵਾਲਿਆਂ ਲਈ। ਚਾਟ ਤਾਂ ਵੈਸੇ ਉੱਥੇ ਹੁਣ ਵੀ ਬਣਾਈ ਜਾਂਦੀ ਹੈ, ਪਰ ਅਸੀਂ ਉੱਥੇ ਹੁਣ ਰਹਿੰਦੇ ਨਹੀਂ ਹੈਗੇ ਜੀ। ਸਾਡਾ ਉਹ ਵਾਲਾ ਮਕਾਨ ਜਿਹੜਾ ਕੋਈ ਮਜਬੂਰੀਆਂ ਕਾਰਨ ਵਿਕ ਗਿਆ ਸੀ। ਇਹਦੇ ਵਿੱਚ ਹੁਣ ਪਾਵਾਂਗੇ ਜੀ ਆਪਾਂ 4 ਚਮਚ ਕੁੱਟੂ ਦਾ ਆਟਾ। ਇਹ ਫਲਾਹਾਰੀ ਆਟਾ ਹੈ ਜੀ, ਇਹ ਵਰਤਾਂ ਵਿੱਚ ਹੀ ਵਰਤਿਆ ਜਾਂਦਾ ਹੈ। ਇਹਨਾਂ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ।
ਅਗਰ ਤੁਹਾਨੂੰ ਲੱਗਦਾ ਹੈ ਵੀ ਆਲੂ ਆਪਣੇ ਗਿੱਲੇ ਨੇ, ਤਾਂ ਇਹਦੇ ਵਿੱਚ ਆਪਾਂ ਜਿਹੜਾ ਆਟਾ ਹੈ ਕੁੱਟੂ ਦਾ, ਇਹ ਥੋੜ੍ਹਾ ਜਿਹਾ ਹੋਰ ਪਾ ਲਾਂਗੇ ਜੀ। 1.5 ਕੁ ਚਮਚ ਮੈਂ ਹੋਰ ਪਾ ਲਿਆ ਹੈ। ਇੱਧਰ ਟਿੱਕੀਆਂ ਦਾ ਪੇਸਟ ਬਣ ਕੇ ਬਿਲਕੁਲ ਤਿਆਰ ਆ ਜੀ। ਹੱਥ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲਏ ਆ। ਹੁਣ ਇਹਨਾਂ ਨੂੰ ਆਪਾਂ ਟਿੱਕੀਆਂ ਦੀ ਸ਼ੇਪ ਦੇ ਕੇ ਸਾਰੀਆਂ ਟਿੱਕੀਆਂ ਤਿਆਰ ਕਰ ਲਵਾਂਗੇ ਜੀ। ਇਸ ਤਰੀਕੇ ਦੇ ਨਾਲ ਆਪਾਂ ਟਿੱਕੀਆਂ ਬਣਾ ਕੇ ਇੱਕ ਪਲੇਟ ਵਿੱਚ ਰੱਖ ਲਾਂਗੇ। ਅਗਰ ਥੋੜ੍ਹਾ ਜਿਹਾ ਹੱਥਾਂ ਨੂੰ ਲੱਗਦਾ ਹੈ ਤਾਂ ਘਿਓ ਲਗਾ ਕੇ ਆਪਾਂ ਟਿੱਕੀਆਂ ਨੂੰ ਬਣਾ ਲਾਂਗੇ। ਘਿਓ ਲਗਾਉਣ ਦੇ ਨਾਲ ਆਲੂ ਜਿਹੜੇ ਹੱਥਾਂ ਨੂੰ ਨਹੀਂ ਚਿਪਕਦੇ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਟਿੱਕੀਆਂ ਬਣ ਕੇ ਤਿਆਰ ਹੋ ਰਹੀਆਂ ਨੇ। ਇਸ ਤਰੀਕੇ ਦੇ ਨਾਲ ਆਪਾਂ ਸਾਰੀਆਂ ਟਿੱਕੀਆਂ ਬਣਾ ਕੇ ਰੱਖ ਲੈਣੀਆਂ ਨੇ। ਇਸ ਆਟੇ ਨੂੰ ਇਸ ਆਲੂਆਂ ਦੇ ਡੋਅ ਵਿੱਚ ਜਦੋਂ ਵੀ ਆਪਾਂ ਨੇ ਆਟਾ ਮਿਕਸ ਕਰ ਲਿਆ, ਉਸ ਤੋਂ ਬਾਅਦ ਇਹਨੂੰ ਰੈਸਟ 'ਤੇ ਬਿਲਕੁਲ ਨਹੀਂ ਰੱਖਣਾ, ਕਿਉਂਕਿ ਅਗਰ ਤੁਸੀਂ 10 ਮਿੰਟ ਲਈ ਵੀ ਇਹਨੂੰ ਛੱਡ ਦਿੱਤਾ ਤਾਂ ਇਸ ਨੇ ਸਾਰਾ ਹੀ ਪਾਣੀ ਛੱਡ ਦੇਣਾ ਹੈ ਜੀ ਡੋਅ ਨੇ। ਆਲੂ ਜਿਹੜੇ ਆ ਗਿੱਲੇ ਹੋ ਜਾਣੇ, ਟਿੱਕੀਆਂ ਜਿਹੜੀਆਂ ਬਿਲਕੁਲ ਵੀ ਵਧੀਆ ਨਹੀਂ ਬਣਨਗੀਆਂ। ਇੱਧਰ ਆਪਾਂ ਨੇ ਤਵਾ ਰੱਖ ਲਿਆ ਹੈ ਜੀ, ਇਹਦੇ ਉੱਤੇ ਪਾਵਾਂਗੇ ਆਪਾਂ ਦੇਸੀ ਘਿਓ। ਟਿੱਕੀਆਂ ਆਪਾਂ ਰੱਖ ਦਾਂਗੇ ਜੀ। ਤੁਸੀਂ ਇਹਨਾਂ ਨੂੰ ਡੀਪ ਫਰਾਈ ਵੀ ਕਰ ਸਕਦੇ ਹੋ, ਪਰ ਇਹਨਾਂ ਨੂੰ ਅਗਰ ਤੁਸੀਂ ਵਰਤ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਇਹਨਾਂ ਨੂੰ ਡੀਪ ਫਰਾਈ ਨਾ ਕਰਿਓ। ਮੈਂ ਤਾਂ ਤੁਹਾਨੂੰ ਇਹੀ ਸਲਾਹ ਦੇਵਾਂਗੀ, ਤੁਸੀਂ ਇਹਨਾਂ ਨੂੰ ਸ਼ੈਲੋ ਫਰਾਈ ਕਰਕੇ ਹੀ ਖਾਇਓ। ਜਿੰਨੀਆਂ ਕੁ ਟਿੱਕੀਆਂ ਤਵੇ ਉੱਤੇ ਆਈਆਂ ਨੇ, ਮੈਂ ਉਨੀਆਂ ਕੁ ਰੱਖ ਦਿੱਤੀਆਂ ਨੇ, ਬਾਕੀ ਦੀਆਂ ਬਣਾ ਕੇ ਮੈਂ ਫਰਿੱਜ 'ਚ ਰੱਖ ਦਾਂਗੀ। ਇਹ ਪਤਲੀਆਂ ਨਾ ਹੋ ਜਾਣ, ਇਹਨਾਂ ਨੂੰ ਮੈਂ ਫਰਿੱਜ 'ਚ ਰੱਖ ਰਹੀ ਹਾਂ ਜੀ। ਇੰਨੇ ਆਪਾਂ ਦੂਜੀਆਂ ਨੂੰ ਜਿਹੜਾ ਇਹ ਫਰਾਈ ਕਰਦੇ ਹਾਂ। ਇਹ ਸਾਈਡਾਂ ਤੋਂ ਥੋੜ੍ਹੀ ਥੋੜ੍ਹੀ ਬਰਾਊਨ ਹੋ ਗਈ ਹੈ ਜੀ। ਇਹਨੂੰ ਹੁਣ ਮੈਂ ਪਲਟ ਕੇ ਦੇਖਦੀ ਹਾਂ। ਥੋੜ੍ਹਾ ਥੋੜ੍ਹਾ ਘੀ ਹੁਣ ਮੈਂ ਸਾਈਡਾਂ 'ਤੇ ਇਸ ਤਰੀਕੇ ਦੇ ਨਾਲ ਪਾ ਦੇਵਾਂਗੀ, ਤਾਂ ਜੋ ਦੂਜੇ ਪਾਸਿਓਂ ਵੀ ਇਹ ਸਿੱਕ ਜਾਵੇ। ਗੈਸ ਜਿਹੜਾ ਆ ਮੈਂ ਘੱਟ ਰੱਖਿਆ ਹੋਇਆ ਹੈ, ਘੱਟ ਸੇਕ ਦੇ ਉੱਤੇ ਆਪਾਂ ਇਹਨਾਂ ਨੂੰ ਪਕਾਵਾਂਗੇ ਜੀ।
ਇੱਧਰ ਮੈਂ ਆਹ ਚਟਣੀ ਜਿਹੜੀ ਆ ਬਣਾ ਕੇ ਰੱਖੀ ਹੋਈ ਹੈ ਜੀ। ਇਹਦੇ ਵਿੱਚ ਜਿੰਨੀ ਮੈਂ ਇਮਲੀ ਲਈ ਸੀ ਓਨੀ ਓ ਮੈਂ ਖੰਡ ਲਈ ਹੈ। ਥੋੜ੍ਹਾ ਜਿਹਾ ਮੈਂ ਪਾਣੀ ਪਾ ਕੇ ਇਹਨੂੰ ਛਾਣ ਕੇ ਉਬਲਣਾ ਰੱਖ ਦਿੱਤਾ ਸੀ। ਇਮਲੀ ਨੂੰ ਮੈਂ ਪਹਿਲਾਂ ਭਿਉਂ ਦਿੱਤਾ ਸੀ, ਮਤਲਬ ਜਿੱਦਾਂ ਆਪਾਂ ਬਣਾਉਂਦੇ ਆ ਉੱਦਾਂ ਹੀ ਬਣਾਈ ਆ, ਪਰ ਇਹਦੇ ਵਿੱਚ ਮੈਂ ਸਿਰਫ ਭੁੰਨਿਆ ਹੋਇਆ ਜੀਰਾ ਪਾਇਆ ਤੇ ਇੱਕ ਸੇਂਦਾ ਨਮਕ ਪਾਇਆ, ਹੋਰ ਇਹਦੇ ਵਿੱਚ ਕੁਝ ਨਹੀਂ ਪਾਇਆ ਜੀ। ਇਹ ਵਰਤ ਵਾਲੀ ਇਮਲੀ ਦੀ ਚਟਣੀ ਹੈ ਜੀ। ਸਾਡੇ ਪਿੰਡ ਮੰਦਰ ਵਿੱਚ ਇਸ ਤਰੀਕੇ ਨਾਲ ਬਣਾਈ ਜਾਂਦੀ ਸੀ, ਸੋ ਮੈਂ ਤਾਂ ਤੁਹਾਡੇ ਨਾਲ ਇਹ ਸ਼ੇਅਰ ਕਰਦੀ ਹਾਂ। ਇਹਦੀ ਵੀਡੀਓ ਸੌਰੀ ਮੈਂ ਨਹੀਂ ਬਣਾ ਸਕੀ, ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਸੀ। ਤੇ ਕਈ ਜਗ੍ਹਾ ਕੀ ਆ, ਖੱਟਾਪਣ ਜਿਹੜਾ ਇਹ ਖਟਿਆਈ ਵਗੈਰਾ ਨਹੀਂ ਖਾਈ ਜਾਂਦੀ, ਉਹ ਜਿਹੜੇ ਆ ਇਸ ਚਟਣੀ ਨੂੰ ਨਾ ਖਾਣ। ਇੱਧਰ ਆਪਾਂ ਇਹਨੇ ਹਰੀ ਚਟਣੀ ਤਿਆਰ ਕਰ ਲੈਂਦੇ ਹਾਂ ਜੀ। ਹਰੀ ਚਟਣੀ ਬਣਾਉਣ ਦੇ ਲਈ ਮੈਂ ਥੋੜ੍ਹਾ ਜਿਹਾ ਧਨੀਆ, ਇੱਕ ਹਰੀ ਮਿਰਚ, ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ, ਥੋੜ੍ਹਾ ਜਿਹਾ ਨਮਕ, ਸੇਂਦਾ ਨਮਕ ਹੀ ਪਾਇਆ ਇੱਥੇ ਵੀ, 2-3 ਚਮਚ ਦਹੀਂ ਦੇ ਪਾ ਕੇ ਆਪਾਂ ਇਹਨਾਂ ਨੂੰ ਕਰ ਲਾਂਗੇ ਜੀ ਗ੍ਰਾਈਂਡ। ਚਟਣੀ ਆਪਣੀ ਬਣ ਗਈ ਹੈ ਜੀ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀ। ਇੱਧਰ ਆਪਾਂ ਟਿੱਕੀਆਂ ਦਾ ਪਾਸਾ ਜਿਹੜਾ ਦੁਬਾਰਾ ਪਲਟ ਦੇਵਾਂਗੇ ਜੀ। ਦੋਨਾਂ ਪਾਸੋਂ ਥਲ ਥਲ ਜਿਹਾ ਕਰਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਦੇਵਾਂਗੇ। ਤੁਸੀਂ ਚਾਹੋ ਇਹਨੂੰ ਬਿਨਾਂ ਘਿਓ ਤੋਂ ਵੀ ਥਲ ਥਲ ਕਰਕੇ ਬਣਾ ਸਕਦੇ ਹੋ, ਚਾਹੇ ਤੁਸੀਂ ਇਹਨਾਂ ਨੂੰ ਡੀਪ ਫਰਾਈ ਵੀ ਕਰ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਇਹ ਲੋ ਜੀ, ਟਿੱਕੀਆਂ ਆਪਣੀਆਂ ਬਣ ਗਈਆਂ ਨੇ, ਦੋਨੋਂ ਪਾਸਿਓਂ ਆਪਾਂ ਨੇ ਸੇਕ ਲਈਆਂ ਏ। ਹੁਣ ਇਹਨਾਂ ਨੂੰ ਆਪਾਂ ਚੱਕ ਦਾਂਗੇ ਤੇ ਬਾਕੀ ਦੀਆਂ ਦੂਜੀਆਂ ਟਿੱਕੀਆਂ ਵੀ ਜਿਹੜੀਆਂ ਆਪਾਂ ਇਸ ਤਰੀਕੇ ਦੇ ਨਾਲ ਫਰਾਈ ਕਰ ਲਾਂਗੇ। ਇੱਧਰ ਦਹੀਂ ਵਿੱਚ ਆਪਾਂ ਨੇ 1 ਚਮਚ ਖੰਡ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮੁਲਾਇਮ ਕਰ ਲਿਆ ਹੈ ਜੀ। ਸਾਰੀਆਂ ਟਿੱਕੀਆਂ ਆਪਣੀਆਂ ਬਣ ਕੇ ਬਿਲਕੁਲ ਤਿਆਰ ਨੇ ਜੀ। ਤੁਸੀਂ ਇਹਨੂੰ ਧਨੀਏ ਦੀ ਚਟਣੀ ਨਾਲ, ਦਹੀਂ ਨਾਲ, ਖੱਟੀ ਮਿੱਠੀ ਇਮਲੀ ਦੀ ਚਟਣੀ ਨਾਲ ਸਰਵ ਕਰੋ ਜੀ। ਬਹੁਤ ਵਧੀਆ ਟਿੱਕੀਆਂ ਬਣ ਕੇ ਤਿਆਰ ਹੋਈਆਂ ਨੇ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।